ਬਨੇਗਾ ਇਹ ਆਪਕੇ ਪਾਰ ਦਾ ਦਫਤਰ ਨਹੀਂ ਲੋਕਾਂ ਦਾ ਦਫਤਰ ਹੈ ਆਪਣੇ ਤਾਕੜ ਅੰਦਾਜ਼ ਲਈ ਜਾਣੇ ਜਾਂਦੇ ਲੋਕ ਇਨਸਾਫ ਪਾਰਟੀ ਦੇ ਪ੍ਰਮੁੱਖ ਵਿਧਾਇਕ ਸਿਮਰਜੀਤ ਬੈਂਸ ਨੇ ਲੁਧਿਆਣਾ ਦੇ ਸਰਕਾਰੀ ਹਸਪਤਾਲ ਦਾ ਦੌਰਾ ਕੀਤਾ ਜਿੱਥੇ ਲੋਕਾਂ ਦੀਆਂ ਪਰੇਸ਼ਾਨੀਆਂ ਜਾਣਨ ਮਗਰੋਂ ਵਿਧਾਇਕ ਬੈਂਸ ਹਸਪਤਾਲ ਦੇ ਇੱਕ ਅਧਿਕਾਰੀ ਨਾਲ ਖੈਬਰ ਪਈ ਇਸ ਦੌਰਾਨ ਬੈਂਸ ਅਤੇ ਅਧਿਕਾਰੀ ਵਿਚਾਲੇ ਕਾਫੀ ਗਹਿਮਾਗਹਿਮੀ ਹੋਈ ਸੋਸ਼ਲ ਮੀਡੀਆ ਉਤੇ ਲੋਕਾਂ ਨੂੰ ਆਪਣੇ ਇਸ ਦੌਰੇ ਬਾਰੇ ਦੱਸਣ ਲਈ ਬੈਂਸ ਦੇ ਸਮਰਥਕ ਵੀਡੀਓ ਬਣਾਉਂਦੇ ਰਹੇ ਜਿਸ ਨੂੰ ਐਡਿਟ ਕਰਕੇ ਸਿਮਰਜੀਤ ਬੈਂਸ ਨੇ ਫੇਸਬੁੱਕ ਉੱਤੇ ਸ਼ੇਅਰ ਕੀਤਾ ਹੈ ਕਿੰਨੇ ਦਿਨ ਹੋ ਗਏ ਤੁਸੀਂ ਉਹ ਕਰਤਾ ਇਹ ਦੋ ਸਾਲ ਦਾ ਕੰਮ ਕਰਦੇ ਸੀ ਬੜੀ ਮੁਸ਼ਕਲ ਦਾ ਕੰਮ ਕਰਦਾ ਸਾਡੇ 6 ਦਿਨ ਦਾ ਗੁੱਡ ਮਾਰਨਿੰਗ ਸਕਦਾ ਬੋਲਦੇ ਸੀ ਕਿ ਥੋੜਾ ਥੋੜਾ ਬੋਲਦਾ ਕਿ ਇਹ ਪੈਂਡਿੰਗ ਅੱਛਾ ਜੇ ਕੰਡੀਸ਼ਨ ਜੇ ਵੀ ਇਹ ਤੁਸੇ ਦਾਖਲ ਨਹੀਂ ਕਰਨਾ ਮਾਲਕ ਆਇਆ ਫੈਕਟਰੀ ਦਾ ਫਿਰ ਦਾਖਲ ਕੀਤਾ ਲਿਖ ਵੀ ਇਹਦਾ ਨਾਮ ਲਿਖ ਤਾਰੀਖ ਤੇ ਉਸਦੇ ਡਾਕਟਰ ਦੇ ਤੁਹਾਨੂੰ ਆਇਆ ਸੀ ਨਾ ਪਹਿਲਾਂ ਮਾਲਕ ਆਇਆ ਸੀ ਐਮ ਆਰ ਆਈ ਹਾਂਜੀ ਇੱਕ ਦਿਨ ਆਮ ਤੋਂ ਤਾਂ ਚਾਰ ਹੋ ਗਿਆ ਆਪਾਂ ਨੂੰ بھی ਭੇਜਿਆ ਇੱਕ ਦਿਨ ਡਰੱਗ ਲੈ ਆਇਓ ਇਹ ਬਾਹਰੋਂ ਕਰਾਇਆ ਤੁਸੀਂ ਆਪਣੇ ਤੌਰ ਤੇ ਹਸਪੀਟਲ ਨੇ ਨਿਕੇ ਜਾਂਦੇ ਲੇਕਾ ਮਾਰਾਈ ਬਾਰੋਂ ਹੋਇਆ ਹਸਪੀਟਲ ਚਾਇਨਾ ਫਾਰਮੇ ਬਾਈ ਕੀ ਪ੍ਰੋਬਲਮ ਆਈ ਤੁਹਾਨੂੰ ਆ ਗਈ ਹੋਇਆ ਇਹ ਫੈਚਰ ਹੋ ਗਿਆ ਸੀਗਾ ਸਰ ਫੈਚਰ ਹੋ ਗਿਆ ਸੀ ਇਹਨਾਂ ਨੇ ਆਪਰੇਸ਼ਨ ਨਹੀਂ ਕੀਤਾ ਸੀ ਬਾਹਰੋਂ ਪਾਵਾ ਚ ਕਰਵਾਇਆ ਉਹ ਜਿਹੜੇ ਲੋਗ ਬਾਹਰੋਂ ਕਿੰਨੇ ਪੈਸੇ ਲੱਗੇ 30 35000 ਇਹਨਾਂ ਨੇ ਜਵਾਬ ਦਿੱਤਾ ਵੀ ਅਸੀਂ ਨਹੀਂ ਹਜੇ ਕਰਨਾ ਤਕਲੀਫ ਸੀ ਜਿਹੀ ਜਿਆਦਾ ਕੱਲੇ ਕਹਿੰਦੇ ਨੇ ਇੱਧਰ ਦੇ ਰਿਵਰਸ ਤੋਂ ਪਾਕਪਾਣੀ ਕਨੇ ਆਏ ਆ 13 15 ਦੇ ਵਿੱਚ ਸੱਦੇ ਪੈ ਗਏ ਈਐਸ ਆਈ ਹੋਲਡਰ ਆਪਣੇ ਕੋਲ ਟਾਈਮ ਹੈ ਨਹੀਂ ਉਹ ਪ੍ਰਾਈਵੇਟ ਜਾ ਕੇ ਛੇੜ ਲਾਵੇ ਅੱਛਾ ਤੇ ਇਹਨੂੰ ਪਹਿਲਾਂ ਜਵਾਬ ਦੇ ਕੇ ਪਾਵਰ ਗ੍ਰੇਨੇ ਭੇਜਿਆ ਹੋਰ ਥੱਲੇ ਨਹੀਂ ਜੀ ਡਾਕਟਰ ਦਾ ਆ ਬੇਟਾ ਤੂੰ ਮੇਰੇ ਨਾਲ ਆ ਜਿਹੜਾ ਜਵਾਬ ਮੈਂ ਜਾਣਦਾ ਨਹੀਂ ਡਾਕਟਰ ਹੈਗਾ ਦਿੰਦੇ ਆਪਣੇ ਕੀ ਦੋ ਕੋਈ ਨਹੀਂ ਮੈਂ ਨਾਸ ਨੂੰ ਕੁੱਟਦਾ ਹਾਂ ਦਿੰਦੇ ਅੱਜ ਦੇ ਦਿਨ ਬਲੰਦੀ ਬੋਲਣਾ ਹੈ ਬੈਠੇ ਬਾਤ ਕਿਉਂ ਕੀ ਆ ਬਾਤ ਕੀ ਆ ਬੰਦੀ ਹੈ ਆ ਆਹ ਬੰਦੀ ਹੈ ਤਾਂ ਮੇਰੇ ਕੋਲ ਹੈ ਹੀ ਆਰਾਮ मेरे पास दूसरी चीज ही नहीं आराम ही आराम है मैं चाहता हूं कि आप पेशेंट को परेशान कर रहे हो कम से कम राउंड पे जाकर जो मैं मैं ने, मैं देख के आऊं आपकी तो ड्यूटी आप मेडिकल स्टूडेंट हो आप नहीं देख सकते क्या बताओ मेरे पास मरीज आया तो कंप्लेंट नहीं कर सर आपके पास आएगा कैसे आपका तो एम्पायर आप उसको बोलोगे ये क्या कर रहा है

रो रहे हैं लोग ई एस आई के नाम पे क्या रो रहे हैं मैं पेशेंट से मिलकर आया तो सभी की कंप्लेंट है आप बोलते हो कि तो हमारे पास कंप्लेंट नहीं आप के पास आप है आपके पास पेशेंट आए आपके डॉक्टर क्या करते हैं अठारह बेड पे रवि कुमार है जी उसकी बाहर से खुद करवाई है इसकी एम आर आई की जरूरत है लेकिन इसको एम आर आई के लिए भेजा नहीं गया दस दिन के ज्यादा समय से बेड पे है आप और मैं उस बेड पे हूँ ना दस दिन से तो आप और मेरे पे क्या बीत ਅਪ੍ਰੀਮਾ ਨੰਨਾ ਮੁੰਡੇ ਨੂੰ ਬੁਲਾ ਕੇ ਜਿਹਦੇ ਬਾਪ ਨੇ ਦੱਸਦਾ ਪਲੇਟੋਂ ਬੁਲਾ ਗਏ ਇਹਨਾਂ ਨੇ ਜਵਾਬ ਦਿੱਤਾ ਵੀ ਬਾਵਾ ਦੇ ਵਿੱਚ 35000 ਰੁਪਏ ਦੇ ਕਹੇ ਉਹਨੂੰ ਵੀ ਬੁਲਾ

میں کا بھی ڈھونڈو ائیں گے اپ کے پاس مجھے نہیں پتہ اپ کے پاس شہر کے سارے ایم ایل اےز ائیں گے پوچھیں گے اپ ریسٹ ا جائیں گے وزیر মুখ্যমন্ত্রী جی بھی ا جائیں کوئی دقت نہیں امی ڈرنگ کیسے کاتے تھے پروگرام کو بتا دیا میں تاریخ دینی ہے ہم ڈرنگ میں برابر سے यही गल है मैं विधानसभा मुख्यमंत्री आ जाए कोई दिक्कत नहीं है, तो नहीं है। हैं, जिनके पास पैसे फोटे ऐसी जो बंदा आपके हॉस्पिटल में दाखिल हो वो तो नीडी है दयानंद डीएमसी सीएमसी मैं वहाँ पे भी जाता हूँ चैरिटेबल ट्रस्ट के भट्टे लगा रखे हैं उन्होंने मैं पकड़ता हूँ वहाँ पे ठगी जाके मेरा उनसे कोई झगड़ा नहीं है निजी हम भारतीय लोग डॉक्टर को देवता मानते हैं हम उसी रूप में सुनो मेरी बात आप देवता स्वरूप में हो देखो ये लोग आप मेरे पास कंप्लेंट लेके आ मैं एक हफ्ते से यहाँ भर्ती हूँ अच्छा अच्छा बार बार मैं कह रहा हूँ कि सर ये मेरा इमरजेंसी दवा है कौन सी दवाई नाम दवाई वो डॉक्टर साहब भर्ती हो ਤੇ ਮੇਰੇ ਵੀ ਹੁੰਦੇ ਨੇ ਹੁਣ ਦਾ ਬੈਂਸ ਵੀ ਬੋਲਦਾ ਹੁਣ ਦਾ ਪੇਸ਼ੈਂਟ ਬੋਲਦਾ ਜਦੋਂ ਪੇਸ਼ੈਂਟ ਅਗਰੀ ਹੋਤਾ ਹੈ ਨਾ ਤੋਂ ਦੰਗਿਆ ਪੜਕਾਉਂਦੇ ਆਗੇ ਵੀ ਇਹ ਬੱਤੀ ਮਾਰਦਾ